ਕਸਟਮਰ ਨੇ ਮੈਨੂੰ ਪੁੱਛਿਆ, ਕਹਿੰਦਾ, "ਭਾਜੀ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ।" ਕਹਿੰਦਾ, "ਇਹਦਾ ਅਰਥ ਕੀ ਹੈ ਭਾਜੀ?" ਕਹਿੰਦਾ, "ਮੈਂ ਬਹੁਤ ਸੇਵਾ ਵੀ ਕਰਦਾ, ਜਿੰਨੀ ਕੁ ਮਿਲ ਜਾਂਦੀ ਆ ਉਦੋਂ ਵੱਧ ਕਰਦਾ ਗੁਰਦੁਆਰਾ ਸਾਹਿਬ, ਤੇ ਫੇਰ ਵੀ ਮਨ ਜਿਹੜਾ ਆ ਉਹ ਇੰਨਾ ਟਿਕਾਊ ਵਿੱਚ ਨਹੀਂ ਆਉਂਦਾ, ਇੰਨਾ ਵਿਸ਼ਵਾਸੀ ਨਹੀਂ ਬਣਦਾ ਪਰਮਾਤਮਾ ਦੇ ਪ੍ਰਤੀ, ਡੋਲਦਾ ਰਹਿੰਦਾ। ਦੁਨਿਆਵੀ ਚੀਜ਼ਾਂ ਨੂੰ, ਮਟੀਰੀਅਲਿਸਟਿਕ ਆਬਜੈਕਟਸ ਜਿਹੜੇ ਹੈਗੇ ਆ, ਉਹਨਾਂ ਨੂੰ ਪਾਉਣ ਦੇ ਲਈ, ਉਹਨਾਂ ਨੂੰ ਹਾਸਲ ਕਰਨ ਦੇ ਲਈ ਪਤਾ ਨਹੀਂ ਕਿਹੜੇ-ਕਿਹੜੇ ਤਰੀਕੇ ਜਾਂ ਪਲਾਨ ਬਣਾਉਂਦਾ ਰਹਿੰਦਾ ਮੇਰਾ ਮਨ।" ਮੈਂ ਕਿਹਾ, "ਤੁਸੀਂ ਕੰਮ ਕਰਦੇ ਆ ਭਾਜੀ?" ਕਹਿੰਦਾ, "ਬਿਲਕੁਲ ਕਰਦਾ।" ਮੈਂ ਕਿਹਾ, "ਤੁਸੀਂ ਕੀ ਕਰਦੇ ਆ?" ਕਹਿੰਦਾ, "ਮੈਂ ਬੱਸ ਡਰਾਈਵਰ ਹਾਂ। ਮੈਂ ਕਿਹਾ, "ਜਦੋਂ ਤੁਸੀਂ ਇੰਡੀਆ ਤੋਂ ਆਏ ਸੀ ਇੱਥੇ ਇੰਗਲੈਂਡ ਦੇ ਵਿੱਚ, ਤੁਹਾਨੂੰ ਸਿੱਧੀ ਬੱਸ ਦੀ ਜੌਬ ਮਿਲ ਗਈ ਸੀ ਜਾਂ ਤੁਸੀਂ ਪਹਿਲਾਂ ਟ੍ਰੇਨਿੰਗ ਲਈ? ਕਹਿੰਦਾ, "ਪਹਿਲਾਂ ਮੈਂ ਟ੍ਰੇਨਿੰਗ ਲਈ।" ਜਦੋਂ ਤੁਸੀਂ ਟ੍ਰੇਨਿੰਗ ਲੈਂਦੇ ਸੀ ਕਿਸੇ ਟੀਚਰ ਦੇ ਕੋਲੋਂ, ਉਹ ਲੇਡੀ ਸੀ ਜਾਂ ਉਹ ਜੈਂਟ ਸੀ, ਕੋਈ ਵੀ ਸੀਗਾ, ਤੁਸੀਂ ਅੰਡਰ ਟ੍ਰੇਨਿੰਗ ਸੀਗੇ, ਜਦੋਂ ਤੁਹਾਨੂੰ ਉਹ ਕੁਝ ਦੱਸਦੇ ਸੀ, ਤੁਸੀਂ ਕੁਝ ਲਿਖਦੇ ਵੀ ਹੁੰਦੇ ਸੀ ਜਾਂ ਬਸ ਮੂੰਹ ਜ਼ਬਾਨੀ ਚੇਤੇ ਰੱਖਦੇ ਸੀ ਕਿ ਆਹ ਮੈਨੂੰ ਨੁਕਤਾ ਦੱਸਿਆ ਇਹਨੇ, ਆਹ ਮੈਨੂੰ ਮੰਤਰ ਦੱਸਿਆ ਇਹਨੇ, ਆਹ ਮੈਨੂੰ ਗੁਰ ਦੱਸਿਆ ਇਹਨੇ, ਆਹ ਮੈਨੂੰ ਫਾਰਮੂਲਾ ਜਾਂ ਆਈਡੀਆ ਦੱਸਿਆ ਇਹਨੇ, ਇਹਨੂੰ ਮੈਂ ਚੇਤੇ ਰੱਖਣਾ ਅਗਰ ਮੈਂ ਇਹ ਟ੍ਰੇਨਿੰਗ ਚੋਂ ਪਾਸ ਹੋਣਾ ਤਾਂ? ਕਹਿੰਦਾ, "ਮੈਂ ਵੀ ਲਿਖਦਾ ਹੁੰਦਾ ਸੀਗਾ।" ਮੈਂ ਕਿਹਾ, ਜਦੋਂ ਆਪਾਂ ਇਹ ਸ਼ਲੋਕ ਸੁਣਦੇ ਆ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ, ਚਿੱਤ ਦਾ ਮਤਲਬ ਕੀ ਹੁੰਦਾ? ਮਨ। ਚਿੱਤ ਦਾ ਮਤਲਬ ਕੀ ਹੁੰਦਾ? ਸੋਚ। ਜਦੋਂ ਆਪਣੀ ਸੋਚ ਦੇ ਨਾਲ, ਆਪਣੀ ਅਕਲ ਦੇ ਨਾਲ, ਆਪਣਾ ਮਨ ਮਾਰ ਕੇ, ਚਿੱਤ ਲਾ ਕੇ ਆਪਾਂ ਕੋਈ ਗੱਲ ਸਮਝਦੇ ਆ ਤਾਂ ਸਮਝ ਲੱਗ ਜਾਂਦੀ ਆ। ਮੈਂ ਕਿਹਾ, ਜਿਸ ਗੁਰੂ ਪਾਤਸ਼ਾਹ ਨੇ ਇਹ ਸ਼ਲੋਕ ਲਿਖਿਆ ਹੋਣਾ, ਉਹ ਸਰੀਰਕ ਰੂਪ ਦੇ ਵਿੱਚ ਇਸ ਵੇਲੇ ਸਾਡੇ ਕੋਲ ਹੈ ਨਹੀਂ, ਉਹ ਚਲ ਗਿਆ ਇਸ ਦੁਨੀਆ ਤੋਂ। ਪਰ ਜੇ ਤੂੰ ਇਹ ਸੋਚੀ ਜਾਂਦਾ ਕਿ ਸਤਿਗੁਰ ਦੀ ਮੈਂ ਸੇਵਾ ਕਰਨੀ ਆ, ਸਤਿਗੁਰ ਕਹਿ ਕੇ ਗਏ ਨੇ ਕਿ ਸਤਿਗੁਰ ਕੀ ਸੇਵਾ ਸਫਲ ਹੈ, ਪਰ ਸਰੀਰਕ ਤੌਰ ਤੇ ਤਾਂ ਉਹ ਦੁਨੀਆ ਵਿੱਚ ਹੈ ਹੀ ਨਹੀਂ ਸਾਡੇ ਕੋਲ, ਤਾਂ ਫਿਰ ਸੇਵਾ ਉਹਨਾਂ ਦੀ ਕਿੱਦਾਂ ਕਰੂੰਗਾ? ਤੈਨੂੰ ਇਹ ਵੀ ਨਹੀਂ ਕਹਿ ਕੇ ਗਏ ਉਹ ਕਿ ਤੂੰ ਜੋੜਿਆਂ ਦੀ ਸੇਵਾ ਕਰ ਤਾਂ ਤੂੰ ਪ੍ਰਵਾਨ ਹੋਏਗਾ। ਤੈਨੂੰ ਇਹ ਵੀ ਨਹੀਂ ਕਹਿ ਕੇ ਗਏ ਕਿ ਤੂੰ ਲੰਗਰ ਦੀ ਸੇਵਾ ਕਰ ਤਾਂ ਤੂੰ ਪ੍ਰਵਾਨ ਹੋਏਗਾ, ਝਾੜੂ ਪੋਚਾ ਕਰ ਤਾਂ ਤੂੰ ਪ੍ਰਵਾਨ ਹੋਏਗਾ। ਇੱਥੇ ਕੋਈ ਵੀ ਐਸੀ ਸੇਵਾ ਦਾ ਵਰਣਨ ਨਹੀਂ ਕੀਤਾ ਗਿਆ। ਸਿਰਫ ਇਹੀ ਕਿਹਾ ਗਿਆ ਕਿ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਹੁਣ ਇਸ ਸ਼ਲੋਕ ਨੂੰ ਸਮਝਣ ਦੇ ਲਈ ਤੈਨੂੰ ਸਤ ਤੇ ਗੁਰ ਨੂੰ ਥੋੜਾ ਜਿਹਾ ਵੱਖ ਕਰਨਾ ਪੈਣਾ। ਸਤ ਕਹਿੰਦੇ ਆ ਪਰਮਾਤਮਾ ਨੂੰ, ਗੁਰ ਕਹਿੰਦੇ ਮੰਤਰ ਨੂੰ। ਸਰੀਰ ਵੱਲ ਨੂੰ ਅਜੇ ਪੁਆਇੰਟ ਨਹੀਂ ਕੀਤਾ ਗਿਆ। ਮਹਾਰਾਜ ਨੇ ਲਿਖਿਆ ਨਾ, ਉਹ ਕਹਿੰਦੇ ਸਤਿਗੁਰ ਕੀ ਸੇਵਾ। ਹੁਣ ਜਦੋਂ ਤੂੰ ਅੰਡਰ ਟ੍ਰੇਨਿੰਗ ਸੀ ਬੱਸਸ ਦੇ ਵਿੱਚ, ਜਦੋਂ ਤੂੰ ਟ੍ਰੇਨਿੰਗ ਲੈਂਦਾ ਸੀ, ਉਹ ਜਿਹੜੇ ਮੰਤਰ ਜਾਂ ਗੁਰ ਤੈਨੂੰ ਦੱਸਦੇ ਸੀ, ਤੂੰ ਲਿਖ ਲੈਂਦਾ ਸੀ।
ਕਿਉਂਕਿ ਉਹ ਮੰਤਰ ਜਿਹੜੇ ਸੀ ਉਹ ਬੱਸ ਦੇ ਅਕੋਰਡਿੰਗ ਸੀਗੇ। ਪਰ ਇੱਥੇ ਜਿਹੜਾ ਗੁਰ ਜਾਂ ਮੰਤਰ ਦੀ ਗੱਲ ਕੀਤੀ ਗਈ ਆ, ਇਹ ਸੱਤ ਦੇ ਪ੍ਰਤੀ ਆ। ਸੱਤ ਮਾਨੇ ਪਰਮਾਤਮਾ, ਟਰੁੱਥ, ਰੱਬ, ਗੋਡ। ਅਗਰ ਅਸੀਂ ਇਸ ਮੰਤਰ ਨੂੰ ਸਮਝਣਾ ਆ ਤਾਂ ਮਹਾਰਾਜ ਕਹਿੰਦੇ ਚਿੱਤ ਲਾ, ਤਾਂ ਤੂੰ ਇਹ ਸਮਝ ਸਕਦਾ। ਪਹਿਲਾਂ ਤੈਨੂੰ ਆਪਣੇ ਮਨ ਨੂੰ ਸਮਝਾਉਣਾ ਪੈਣਾ ਕਿ ਇਹ ਮੰਤਰ ਮੈਂ ਸਮਝਣਾ ਆ। ਪਰ ਜਦੋਂ ਤੂੰ ਇਹ ਮੰਤਰ ਸਮਝ ਲਏਗਾ, ਫਿਰ ਤੈਨੂੰ ਇੱਕ ਚੀਜ਼ ਮਿਲਣੀ ਆ, ਉਹਨੂੰ ਪਦਾਰਥ ਕਿਹਾ ਗਿਆ। ਉਹ ਕਹਿੰਦੇ ਐਸੇ ਪਦਾਰਥ ਵਰਗੀ ਚੀਜ਼ ਤੈਨੂੰ ਮਿਲੂਗੀ। ਉਹ ਕਿਹੜੀ ਚੀਜ਼ ਆ? ਨਾਮ ਪਦਾਰਥ। ਨਾਮ ਪਦਾਰਥ ਪਾਈਏ ਅਚਿੰਤ ਵਸੈ ਮਨ ਆਏ। ਜਿਹੜਾ ਚਿੰਤਾ ਤੋਂ ਰਹਿਤ ਆ, ਪ੍ਰੋਬਲਮਾਂ ਤੋਂ ਰਹਿਤ ਆ, ਪਰੇਸ਼ਾਨੀਆਂ ਤੋਂ ਅਚਿੰਤ ਆ ਜਿਹੜਾ, ਉਹ ਨਾਮ ਪਦਾਰਥ ਤੈਨੂੰ ਮਿਲੇਗਾ ਅਗਰ ਤੂੰ ਚਿੱਤ ਲਾਏਗਾ ਇਸ ਗੁਰ ਨੂੰ ਸਮਝਣ ਦੇ ਲਈ। ਗੁਰ ਕਾਹਦਾ? ਸੱਤ ਦਾ। ਤੂੰ ਚਿੱਤ ਲਾਇਆ, ਤੂੰ ਬੱਸ ਡਰਾਈਵਰ ਬਣ ਗਿਆ, ਤੇਰੇ ਕੋਲ ਲਾਇਸੈਂਸ ਆ ਗਿਆ ਬੱਸਾਂ ਦਾ, ਤੂੰ ਹੁਣ ਆਪਣੀ ਲਾਈਫ ਨੂੰ ਇੰਜੋਏ ਕਰਦਾ, ਤੂੰ ਆਪਣੀਆਂ ਕਿਸ਼ਤਾਂ ਦਿੰਦਾ, ਆਪਣੇ ਬਿੱਲ ਦਿੰਦਾ, ਆਪਣਾ ਢਿੱਡ ਪਾਲਦਾ, ਆਪਣੇ ਬੱਚਿਆਂ ਦਾ ਢਿੱਡ ਪਾਲਦਾ। ਹੋ ਸਕਦਾ ਕੋਈ ਹੌਲੀਡੇ ਵਗੈਰਾ ਵੀ ਕਰਦਾ ਹੋਵੇ, ਹੋ ਸਕਦਾ ਕੋਈ ਮਕਾਨ ਵਗੈਰਾ ਵੀ ਤੂੰ ਪਾ ਲਿਆ ਹੋਣ ਉਸ ਤਨਖਾਹ ਦੇ ਨਾਲ ਜਿਹੜੀ ਬੱਸਾਂ 'ਚ ਕੰਮ ਕਰਕੇ ਤੈਨੂੰ ਮਿਲਦੀ ਆ। ਇਸ ਕਰਕੇ ਕਿਸੇ ਵੀ ਸ਼ਲੋਕ ਨੂੰ ਸਮਝਣ ਦੇ ਲਈ ਤੈਨੂੰ ਪੂਰਾ ਚਿੱਤ ਲਾਉਣਾ ਪੈਣਾ। ਕਹਿੰਦੇ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਕੋਈ, ਅਗਰ ਕੋਈ ਕਰੇ ਚਿੱਤ ਲਾਏ, ਨਾਮ ਪਦਾਰਥ ਪਾਈਏ ਅਚਿੰਤ ਵਸੈ ਮਨ ਆਏ। ਇਸ ਮਨ ਦੇ ਵਿੱਚ, ਇਸ ਸੋਚ ਦੇ ਵਿੱਚ ਐਸਾ ਪ੍ਰਮਾਤਮਾ ਦਾ ਨਾਮ ਪਦਾਰਥ ਜਿਹੜਾ ਆ ਉਹ ਵਸ ਜਾਂਦਾ, ਜਿਹਦੇ ਨਾਲ ਜ਼ਿੰਦਗੀ ਬਹੁਤ ਸੌਖੀ ਲੱਗਦੀ, ਫੇਰ ਆਨੰਦਮਈ ਹੋ ਜਾਂਦੀ ਆ, ਖੁਸ਼ੀਆਂ ਭਰੀ ਹੋ ਜਾਂਦੀ ਆ, ਚਿੰਤਾ ਤੋਂ ਰਹਿਤ ਹੋ ਜਾਂਦੀ ਆ, ਆਨੰਦ ਹੀ ਆਨੰਦ ਆ ਜਾਂਦਾ। ਸਰੀਰ ਨੂੰ ਘੁੱਟਣ ਦੀ ਸੇਵਾ ਨਹੀਂ ਦੱਸੀ ਗਈ, ਝਾੜੂ ਪੋਚਾ ਕਰਨ ਦੀ, ਜੋੜੇ ਸਾਫ਼ ਕਰਨ ਦੀ, ਲੰਗਰ ਬਣਾਉਣ ਦੀ, ਸਫਾਈਆਂ ਕਰਨ ਦੀ ਸੇਵਾ ਨਹੀਂ ਦੱਸੀ ਗਈ ਮਾਲਕ ਵੱਲੋਂ ਇੱਥੇ। ਉਹ ਕਹਿੰਦੇ ਪਰਮਾਤਮਾ ਦਾ ਨਾਮ ਪਦਾਰਥ ਜਿਹੜਾ ਆ ਉਹ ਤੈਨੂੰ ਮਿਲੂਗਾ ਅਗਰ ਤੂੰ ਇਸ ਸੱਤ ਨੂੰ, ਇਸ ਸੱਤ ਦੇ ਮੰਤਰ ਨੂੰ, ਇਸ ਸੱਤ ਦੇ ਗੁਰ ਨੂੰ ਸਮਝ ਲਏਗਾ, ਤਾਂ ਤੇਰੀ ਜ਼ਿੰਦਗੀ ਸੌਖੀ ਹੋਣੀ ਆ। ਬਾਕੀ ਸਰੀਰ ਨਾਲ ਸੰਬੰਧਿਤ ਜਿਹੜੇ ਕੰਮ ਕਰਨੇ ਆ, ਉਹ ਚਾਹੇ ਤੂੰ ਘਰ ਕਰੀ ਜਾ, ਚਾਹੇ ਤੂੰ ਗੁਰਦੁਆਰਾ ਸਾਹਿਬ ਕਰੀ ਜਾ ਜਾ ਕੇ, ਉਹ ਤੇਰੀ ਆਪਣੀ ਖੁਸ਼ੀ ਲਈ ਆ। ਉਹ ਕਹਿੰਦੇ ਜਿਹੜੀ ਮੈਂ ਸਿੱਖਿਆ ਤੈਨੂੰ ਦੇ ਰਿਹਾ, ਇਹਨੂੰ ਐਗਜ਼ਿਸਟ ਕਰ ਆਪਣੇ ਮਨ ਦੇ ਵਿੱਚ, ਸਮਝ, ਨਦਰ ਹੋ ਜਾਏ ਤੇਰੇ ਇੱਥੇ, ਫਿਰ ਖੁਸ਼ੀਆਂ ਖੁਸ਼ੀਆਂ ਆ, ਫਿਰ ਆਨੰਦ ਆਨੰਦ ਆ, ਫਿਰ ਹੀ ਲੱਖਾਂ ਪਾਤਸ਼ਾਹੀਆਂ ਨੇ ਤੈਨੂੰ। ਰੱਬ ਰਾਖਾ।